ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਫ ਵਿਕਰਮ ਸਿੰਘ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਦੇ ਨਾਲ ਜੁੜੀ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਵਿਗੜੀ ਹੈ ਬਹੁਤ ਜ਼ਿਆਦਾ ਵਿਗੜ ਗਈ ਸੀ ਸਿਹਤ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਔਰ ਡਾਕਟਰਾਂ ਦੀ ਟੀਮ ਜੋ ਹੈ ਮੌਕੇ ਦੇ ਉੱਪਰ ਨਾਲ ਰਹਿੰਦੀ ਹੈ ਹਮੇਸ਼ਾ ਹੀ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਬੀਪੀ ਰੂਟੀਨ ਦੇ ਵਿੱਚ ਲਗਾਤਾਰ ਚੈੱਕ ਕੀਤਾ ਜਾਂਦਾ ਤਾਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਇੱਕ ਤਕਰੀਬਨ 1 ਘੰਟੇ ਬਾਅਦ ਉਹਨਾਂ ਦਾ ਬੀਪੀ ਬੜੀ ਮੁਸ਼ਕਲ ਦੇ ਨਾਲ ਨਾਰਮਲ ਹੋਇਆ ਤਾਂ ਲੱਗਾ ਬੀਪੀ ਡਾਊਨ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਤਾਂ ਡਾਕਟਰਾਂ ਨੇ ਖਤਰੇ ਦੀ ਘੰਟੀ ਦੱਸੀ ਹੈ ਕਿ ਕਿਸੇ ਵੀ ਵਕਤ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਵੀ ਹੋ ਸਕਦਾ ਹੈ ਕਿਸੇ ਵੀ ਵੇਲੇ ਉਹਨਾਂ ਦੇ ਅੰਗ ਫੇਲ ਹੋ ਸਕਦੇ ਆ ਕੰਮ ਕਰਨਾ ਬੰਦ ਕਰ ਸਕਦੇ ਆ ਤਾਂ ਸਿੱਧਾ ਮੌਕੇ ਦੀਆਂ ਤਸਵੀਰਾਂ ਜੋ ਨੇ ਉਹ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਡੱਲੇਵਾਲ ਨੂੰ ਜਦੋਂ ਉਹ ਮੌਕੇ ਦੇ ਉੱਪਰ ਉਹਨਾਂ ਦੀ ਸਿਚੁਏਸ਼ਨ ਜ਼ਿਆਦਾ ਵਿਗੜੀ ਕ੍ਰਿਟੀਕਲ ਹੋਈ ਸਿਚੁਏਸ਼ਨ ਔਰ ਉਸ ਤੋਂ ਬਾਅਦ ਫਿਰ ਡਾਕਟਰ ਮੌਕੇ ਦੇ ਉੱਪਰ ਪਹੁੰਚੇ ਤਾਂ ਜਗਜੀਤ ਸਿੰਘ ਡੱਲੇਵਾਲ 42 ਦਿਨਾਂ ਤੋਂ ਮਰਨ ਵਰਤੇ ਬੈਠੇ ਆ ਔਰ ਮੌਕੇ ਦੇ ਉੱਪਰ ਡਾਕਟਰਾਂ ਦੇ ਵੱਲੋਂ ਉਹਨਾਂ ਦੀਆਂ ਤਲੀਆਂ ਛਸੀਆਂ ਜਾਂਦੀਆਂ ਉਹਨਾਂ ਦਾ ਜੋ ਹੱਥ ਹੈ ਉਹ ਮਲੇ ਜਾਂਦੇ ਆ ਔਰ ਉਸ ਤੋਂ ਬਾਅਦ ਤਕਰੀਬਨ 1 ਘੰਟੇ ਦੀ ਮਸ਼ੱਕਤ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਜੋ ਹੈ ਉਹ ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਹੁੰਦਾ ਤਾਂ ਸਿੱਧੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਦੀ 42 ਦਿਨਾਂ ਤੋਂ ਡੱਲੇਵਾਲ ਮਰਨ ਵਰਤੇ ਬੈਠੇ ਆ ਔਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਸੀਗੀ ਔਰ ਤਕਰੀਬਨ 1 ਘੰਟੇ ਬਾਅਦ ਸਿਚੁਏਸ਼ਨ ਨਾਰਮਲ ਹੋਈ ਤਾਂ ਅਚਾਨਕ ਜਗਜੀਤ ਸਿੰਘ ਢਲੇਵਾਲ ਦੀ ਸੇਤ ਵਿਗੜੀ ਅਚਾਨਕ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਘਟ ਗਿਆ ਸੀਗਾ ਤਕਰੀਬਨ 1 ਘੰਟੇ ਹਾਲਾਤ ਬਹੁਤ ਜ਼ਿਆਦਾ ਗੰਭੀਰ ਬਣੇ ਰਹੇ ਆ ਤਾਂ ਤਕਰੀਬਨ 1 ਘੰਟਾ ਹਾਲਾਤ ਬਹੁਤ ਜ਼ਿਆਦਾ ਗੰਭੀਰ ਬਣੇ ਰਹੇ ਜਗਜੀਤ ਸਿੰਘ ਢਲੇਵਾਲ ਹੋਣਾ ਦੇ ਔਰ ਪਹਿਲਾਂ ਮੁੱਢਲੀ ਸਹਾਇਤਾ ਤੋਂ ਤਕਰੀਬਨ 1 ਘੰਟੇ ਬਾਅਦ ਬਲੱਡ ਪ੍ਰੈਸ਼ਰ ਨਾਰਮਲ ਹੋਇਆ ਤਾਂ ਸਿੱਧੀਆਂ ਤਸਵੀਰਾਂ ਔਰ ਖਨੌਰੀ ਬਾਰਡਰ ਤੋਂ ਇਸ ਵੀਡੀਓ ਦੀ ਵੱਡੀ ਖਬਰ ਤੁਹਾਡਾ ਨਰਸਨ ਜੀ ਕਰ ਰਹੇ ਆ ਡਾਕਟਰਾਂ ਨੇ ਖਤਰੇ ਦੀ ਘੰਟੀ ਦੱਸੀ ਹੈ ਕਿ ਕਿਸੇ ਵੀ ਵਕਤ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਕੁਝ ਵੀ ਹੋ ਸਕਦਾ ਹੈ ਔਰ ਉਹਨਾਂ ਨੇ ਬਕਾਇਦਾ ਵਾਰਨਿੰਗ ਦਿੱਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਕਦੇ ਵੀ ਕੁਝ ਵੀ ਹੋ ਸਕਦਾ ਤਾਂ ਬੀਪੀ ਬਹੁਤ ਜ਼ਿਆਦਾ ਡਾਊਨ ਚੱਲਿਆ ਗਿਆ ਸੀ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਤਾਂ ਖਨੌਰੀ ਬਾਰਡਰ ਤੇ ਮਰਨਵਰਤ ਲਗਾਤਾਰ ਜਾਰੀ ਹੈ 42 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਆਪਣੀਆਂ ਵਕ ਵਕ ਮੰਗਾਂ ਨੂੰ ਲੈ ਕੇ ਡੱਲੇਵਾਲ ਮਰਨਵਰਤ ਤੇ ਬੈਠੇ ਹੋਏ ਆ ਔਰ ਡੱਲੇਵਾਲ ਕਹਿੰਦੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਲਿਆ ਜਾਂਦੀਆਂ ਉਦੋਂ ਤੱਕ ਮੈਂ ਆਪਣਾ ਮਰਨਵਰਤ ਜਾਰੀ ਰੱਖੂੰਗਾ ਤਾਂ ਇਹ ਗੱਲ ਡੱਲੇਵਾਲ ਹੁਣਾਂ ਦੇ ਵੱਲੋਂ ਕਹੀ ਗਈ ਤਾਂ ਡਾਕਟਰ ਵੀ ਲਗਾਤਾਰ ਕਹਿ ਰਹੇ ਸੀਗੇ ਕਿ ਖਤਰੇ ਦੀ ਘੰਟੀ ਕਿਸੇ ਵੀ ਵਕਤ ਕੁਝ ਵੀ ਹੋ ਸਕਦਾ ਹੈ ਡੱਲੇਵਾਲ ਹੁਣਾਂ ਨੂੰ ਤਾਂ ਹੁਣ ਡੱਲੇਵਾਲ ਹੁਣਾਂ ਦੇ ਨਾਲ ਵੱਡੀ ਖਬਰ ਜੁੜੀ ਹੋਈ ਹੈ ਕਿ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ ਸਿਚੁਏਸ਼ਨ ਬਹੁਤ ਖਰਾਬ ਹੋ ਗਈ ਸੀ ਡੱਲੇਵਾਲ ਦੀ ਬੜੀ ਮੁਸ਼ਕਲ ਦੇ ਨਾਲ ਹੋਸ਼ ਆਇਆ ਔਰ ਬੜੀ ਮੁਸ਼ਕਲ ਦੇ ਨਾਲ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ ਕੰਟਰੋਲ ਦੇ ਵਿੱਚ ਆਇਆ ਬਲੱਡ ਪ੍ਰੈਸ਼ਰ ਵੀ ਨਾਰਮਲ ਹੋਇਆ ਹੈ ਤਾਂ ਵੱਡੀ ਖਬਰ ਡੱਲੇਵਾਲ ਹੁਣਾਂ ਦੇ ਨਾਲ ਜੁੜੀ ਹੋਈ ਤਾਂ ਆਪਣੀ ਵਕ ਵਕ ਮੰਗਾਂ ਨੂੰ ਲੈ ਕੇ ਸਾ ਲੀਡਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਉਹਨਾਂ ਦਾ ਜਾਰੀ ਆ ਲਗਾਤਾਰ ਉੱਥੇ ਬੈਠੇ ਨੇ ਡੱਲੇਵਾਲ ਤਾਂ ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਅਪੀਲ ਕੀਤੀ ਸੀ ਕਿ ਉਹ ਲੋਕਾਂ ਨੂੰ ਮਿਲਣਾ ਚਾਹੁੰਦੇ ਆ ਲੋਕਾਂ ਨੂੰ ਦੇਖਣਾ ਚਾਹੁੰਦੇ ਆ ਤਾਂ ਬਹੁਤ ਵੱਡਾ ਇਕੱਠ ਖਨੌਰੀ ਬਾਰਡਰ ਤੇ ਹੋਇਆ ਸੀ ਤਾਂ ਉਹਨਾਂ ਡੱਲੇਵਾਲ ਦੀ ਸਿਹਤ ਦੇ ਨਾਲ ਜੁੜੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਜਗਜੀਤ ਸਿੰਘ ਡੱਲੇਵਾਲ ਖੁਨਾ ਦੀ ਸਿਹਤ ਜੁਹਾ ਬਹੁਤ ਜ਼ਿਆਦਾ ਵਿਗੜ ਗਈ ਸੀਤਾ ਡੱਲੇਵਾਲ ਦੀ ਸਿਹਤ ਵਿਗੜਨ ਤੋਂ ਬਾਅਦ ਫਿਰ ਮੌਕੇ ਦੇ ਉੱਪਰ ਡਾਕਟਰਾਂ ਦੀ ਟੀਮ ਪਹੁੰਚੀ ਔਰ ਡਾਕਟਰਾਂ ਦੀ ਟੀਮ ਜਿਹੜੀ ਲਗਾਤਾਰ ਉਹਨਾਂ ਦੇ ਨਾਲ ਵੀ ਹੁੰਦੀ ਆ ਤਾਂ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਡੱਲੇਵਾਲ ਦੀ ਸਿਹਤ ਯਾਬੀ ਦੇ ਲਈ ਤੁਸੀਂ ਵੀ ਅਰਦਾਸ ਕਰੋ ਤਾਂ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਸੀ ਬਹੁਤ ਕ੍ਰਿਟੀਕਲ ਸਿਚੁਏਸ਼ਨ ਹੋ ਗਈ ਸੀ ਕਿ ਡੱਲੇਵਾਲ ਦੀ ਜਦੋਂ ਬਲੱਡ ਪ੍ਰੈਸ਼ਰ ਉਹਨਾਂ ਦਾ ਬਹੁਤ ਡਾਊਨ ਚਲਾ ਗਿਆ ਸੀਗਾ ਤਾਂ ਕਿਉਂਕਿ 42 ਦਿਨਾਂ ਤੋਂ ਕੁਝ ਖਾਧਾ ਨਹੀਂ ਹੈ ਡੱਲੇਵਾਲ ਹੁਣ ਸਿਰਫ ਪਾਣੀ ਪੀ ਰਿਹਾ ਔਰ ਲਗਾਤਾਰ ਜਿਸ ਤਰੀਕੇ ਨਾਲ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਹੈ ਸਿਹਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ ਉਹਨਾਂ ਦੇ ਔਰ ਪਿਛਲੇ ਦਿਨੀ ਜਦੋਂ ਡੱਲੇਵਾਲ ਨੇ ਕੱਟ ਸੱਦਿਆ ਸਖਨੋਰੀ ਬਾਰਡਰ ਤੇ ਬਹੁਤ ਭਾਰੀ ਕੱਟ ਹੋਇਆ ਬਹੁਤ ਵੱਡਾ ਕੱਟ ਹੋਇਆ ਸੀਗਾ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ ਔਰ ਜੇ ਮੇਰੀ ਜਾਨ ਜਾਂਦੀ ਹੈ ਤਾਂ ਹਜ਼ਾਰਾਂ ਲੱਖਾਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਰੁਕਦੀਆਂ ਤਾਂ ਫਿਰ ਮੇਰੀ ਜਾਨ ਦੀ ਮੈਨੂੰ ਕੋਈ ਪਰਵਾਹ ਨਹੀਂ ਹੈ ਤਾਂ ਵੱਡੀ ਖਬਰ ਖਨੋਰੀ ਬਾਰਡਰ ਤੋਂ ਖਨੋਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ ਔਰ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਸੀ ਤਾਂ ਡਾਕਟਰਾਂ ਨੇ ਕਿਹਾ ਕਿ ਕਿਸੇ ਵੀ ਵਕਤ ਡੱਲੇਵਾਲ ਨੂੰ ਅਟੈਕ ਹੋ ਸਕਦਾ ਹੈ ਜਾਂ ਕਿਸੇ ਵੀ ਵਕਤ ਡੱਲੇਵਾਲ ਨੂੰ ਕੁਝ ਵੀ ਹੋ ਸਕਦਾ ਤਾਂ ਪੋਜ਼ਿਟਿਵ ਸਾਇੰਸ ਨਹੀਂ ਗਏ ਜੋ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ ਕਿਉਂਕਿ ਪਿਛਲੇ ਦਿਨ ਵੀ ਜਦੋਂ ਡੱਲੇਵਾਲ ਬੇਹੋਸ਼ ਹੋ ਗਏ ਸੀਗੇ ਔਰ ਅੱਜ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਦੇਰ ਬੇਹੋਸ਼ੀ ਦੀ ਹਾਲਤ ਦੇ ਵਿੱਚ ਵੀ ਰਹੇ ਆ ਔਰ ਕਾਫੀ ਦੇਰ ਉਹਨਾਂ ਦਾ ਬਲੱਡ ਪ੍ਰੈਸ਼ਰ ਹੀ ਜਿਹੜਾ ਹੈ ਉਹ ਕੰਟਰੋਲ ਨਹੀਂ ਹੋ ਪਾਰਿਆ ਸੀ ਬਲੱਡ ਪ੍ਰੈਸ਼ਰ ਹੀ ਬਹੁਤ ਜ਼ਿਆਦਾ ਡਾਊਨ ਚੱਲਿਆ ਗਿਆ ਸੀਗਾ ਡੱਲੇਵਾਲ ਦਾ ਤਾਂ ਹੁਣ ਡੱਲੇਵਾਲ ਤਕਰੀਬਨ 1 ਘੰਟੇ ਬਾਅਦ ਉਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਹੋਇਆ ਤਾਂ ਅਚਾਨਕ ਡੱਲੇਵਾਲ ਦੀ ਸਿਹਤ ਵਿਗੜ ਗਈ ਸੀ ਤਾਂ ਵੱਡੀ ਖਬਰ ਇਸ ਵੇਲੇ ਦੀ ਅਚਾਨਕ ਕਿਸਾਨ ਲੀਡਰ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਵਿਗੜ ਗਈ ਜਿਸ ਤੋਂ ਬਾਅਦ ਫਿਰ ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਘਟ ਗਿਆ ਸੀ ਤਕਰੀਬਨ 1 ਘੰਟੇ ਹਾਲਾਤ ਬਹੁਤ ਕ੍ਰਿਟੀਕਲ ਬਣੇ ਰਹੇ ਇਹ ਜਾਣਕਾਰੀ ਉਥੋਂ ਉਹਨਾਂ ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤਾਂ ਪਹਿਲਾਂ ਮੁੱਢਲੀ ਸਹਾਇਤਾ ਤੋਂ ਤਕਰੀਬਨ 1 ਘੰਟੇ ਬਾਅਦ ਬਲੱਡ ਪ੍ਰੈਸ਼ਰ ਨਾਰਮਲ ਹੋਇਆ ਔਰ ਡਾਕਟਰ ਦਾ ਕਹਿਣਾ ਹੈ ਕਿ ਕਿਸੇ ਵੀ ਵਕਤ ਕੋਈ ਵੀ ਪਹਾੜਾ ਵਾਪਰ ਸਕਦਾ ਹੈ ਡੱਲੇਵਾਲ ਨੂੰ ਕੁਝ ਵੀ ਹੋ ਸਕਦਾ ਕਿਸੇ ਵੀ ਵਕਤ ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ ਡਾਕਟਰਾਂ ਦੇ ਵੱਲੋਂ ਤਾਂ ਡਾਕਟਰਾਂ ਨੇ ਬਕਾਇਦਾ ਚਿੰਤਾ ਇਸ ਚੀਜ਼ ਨੂੰ ਲੈ ਕੇ ਜਿਤਾਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਵਕਤ ਕੁਝ ਵੀ ਹੋ ਸਕਦਾ ਹੈ ਤਾਂ ਵੱਡੀ ਖਬਰ ਇਸ ਵੇਲੇ ਦੀ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ ਹੈ ਡਾਕਟਰਾਂ ਨੂੰ ਡਾਕਟਰਾਂ ਨੇ ਚਿੰਤਾ ਜਤਾਈ ਹੈ ਇਸ ਚੀਜ਼ ਨੂੰ ਲੈ ਕੇ ਕਿ ਡੱਲੇਵਾਲ ਜਿਸ ਤਰੀਕੇ ਦੇ ਨਾਲ ਹੁਣ ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਡਾਊਨ ਚਲੇ ਆ ਗਿਆ ਸੀਗਾ ਔਰ ਹੁਣ ਜਿਸ ਤਰੀਕੇ ਦੀ ਸਿਚੁਏਸ਼ਨ ਹੈ ਬੜੀ ਕ੍ਰਿਟੀਕਲ ਸਿਚੁਏਸ਼ਨ ਦੱਸੀ ਜਾ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਕਿਉਂਕਿ ਡਾਕਟਰਾਂ ਨੇ ਕਿਹਾ ਕਿ ਕਿਸੇ ਵੀ ਵੇਲੇ ਉਹਨਾਂ ਦੇ ਅੰਗ ਕੰਮ ਕਰਨਾ ਬੰਦ ਕਰ ਸਕਦੇ ਆ ਕਿਡਨੀਆ ਉਹਨਾਂ ਦੀ ਉਹ ਸਿਚੁਏਸ਼ਨ ਦੇ ਵਿੱਚ ਚਲੀਆਂ ਗਈਆਂ ਜਿੱਥੋਂ ਕਿ ਰਿਕਵਰੀ ਕਰਨੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਔਰ ਅਜੇ ਧਰਨੇ ਦਾ ਕੋਈ ਜਿਸ ਤਰੀਕੇ ਦੇ ਨਾਲ ਬਣਦਾ ਜੁੜਦਾ ਅਜੇ ਤੱਕ ਕੋਈ ਨਜ਼ਰ ਆਇਆ ਨਹੀਂ ਕਿਉਂਕਿ ਅਜੇ ਕੇਂਦਰ ਸਰਕਾਰ ਕਿਸੇ ਵੀ ਤਰੀਕੇ ਦੇ ਨਾਲ ਗੱਲ ਕਰਨ ਨੂੰ ਰਾਜ਼ੀ ਨਹੀਂ ਹੋਈ ਹੈ ਤਾਂ ਮਾਹੌਲ ਵਿਗੜ ਸਕਦਾ ਇਸ ਤਰ੍ਹਾਂ ਦੀ ਚਿੰਤਾ ਵੀ ਜਤਾਈ ਗਈ ਸੀ ਪਿਛਲੇ ਦਿਨੀ ਲੀਡਰਾਂ ਵੱਲੋਂ ਕਿ ਜੇ ਡੱਲੇਵਾਲ ਨੂੰ ਕੁਝ ਹੁੰਦਾ ਹੈ ਤਾਂ ਫਿਰ ਮਾਹੌਲ ਵੀ ਖਰਾਬ ਹੋ ਸਕਦਾ ਤਾਂ ਮਾਹੌਲ ਠੀਕ ਰਹੇ ਇਸ ਦੇ ਲਈ ਚਾਹੀਦਾ ਹੈ ਕਿ ਮਸਲੇ ਜਿਹੜੇ ਸੌਲਟ ਆਊਟ ਹੋਣ ਘੱਟੋ ਘਾਟੇ ਟੇਬਲ ਟॉक ਹੋਵੇ ਔਰ ਟੇਬਲ ਟॉक ਹੋ ਜੇ ਤਾਂ ਉਸ ਤੋਂ ਬਾਅਦ ਸ਼ਾਇਦ ਕੋਈ ਮਸਲੇ ਦਾ ਹੱਲ ਵੀ ਨਿਕਲ ਸਕਦਾ ਤਾਂ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਮੇਰੀ ਸਿਹਤ ਦੀ ਪਰਵਾਹ ਨਾ ਕਰੋ ਮੈਂ ਆਪਣੀ ਜਾਨ ਕੁਰਬਾਨ ਕਰੂੰਗਾ ਤਾਂ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕਹੀ ਕਿ ਜਿਸ ਕਿਸਾਨਾਂ ਦਾ ਕੁਝ ਬਣਦਾ ਹੋਇਆ ਨਾ ਨਜ਼ਰ ਆਇਆ ਤਾਂ ਉਹਨਾਂ ਨੇ ਆਪਣੀ ਜਾਨ ਦੇਣ ਦੀ ਗੱਲ ਕਹੀ ਸੀ ਕਿ ਮੈਂ ਲਗਾਤਾਰ ਮਰਨਵਰਤ ਆਪਣਾ ਜਾਰੀ ਰੱਖਣਾ ਹੈ ਫਿਰ ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਮਰਨਵਰਤੇ ਬੈਠੇ ਆ ਲਗਾਤਾਰ 40 ਦਿਨਾਂ ਤੋਂ ਉਹਨਾਂ ਦਾ ਮਰਨਵਰਤ ਲਗਾਤਾਰ ਚੱਲ ਰਿਹਾ ਹੈ ਤਾਂ ਅੱਜ ਮਰਨਵਰਤ ਕਰਕੇ ਹੀ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਸੀ ਜਿਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਡਾਕਟਰਾਂ ਨੇ ਮੌਕੇ ਦੇ ਉੱਪਰ ਤਲੀਆਂ ਚਸਣੀਆਂ ਸ਼ੁਰੂ ਕੀਤੀਆਂ ਇੱਕ ਵਾਰ ਤਾਂ ਪਰਿਵਾਰ ਪੂਰਾ ਘਬਰਾਇਆ ਹੋਇਆ ਸੀਗਾ ਕਿ ਆਖਰਕਾਰ ਹੋ ਕੀ ਗੱਡ ਡੱਲੇਵਾਲ ਨੂੰ ਤਾਂ ਸਿੱਧੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਡੱਲੇਵਾਲ ਦੀ ਸਿਹਤ ਵਿਗੜ ਗਈ ਇੱਕ ਘੰਟਾ ਸਿਹਤ ਬਹੁਤ ਖਰਾਬ ਰਹੀ ਬਹੁਤ ਗੰਭੀਰ ਹੋ ਗਈ ਸੀ ਸਿਚੁਏਸ਼ਨ ਔਰ ਉਸ ਤੋਂ ਬਾਅਦ ਫਿਰ ਬੜੀ ਮੁਸ਼ਕਲ ਨਾਲ ਉਹਨਾਂ ਦਾ ਬੀਪੀ ਕੰਟਰੋਲ ਦੇ ਵਿੱਚ ਆਇਆ ਪਰ ਡਾਕਟਰਾਂ ਨੇ ਕਿਹਾ ਕਿ ਡੱਲੇਵਾਲ ਨੂੰ ਕਿਸੇ ਵੀ ਵਕਤ ਕੁਝ ਵੀ ਹੋ ਸਕਦਾ